ਲੋਕ ਸਭਾ ਚੋਣਾਂ 2024 ਦੇ ਲਈ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦਾ ਐਲਾਨ ਜਲਦ ਕੀਤਾ ਜਾਏਗਾ, ਇਹ ਗੱਲ ਕਹੀ ਹੈ Harsimrat Kaur Badal ਨੇ। Harsimrat Kaur Badal ਬਠਿੰਡਾ ਤੋਂ ਸਾਂਸਦ ਨੇ ਤੇ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ, ਆਪਣੇ ਲੋਕ ਸਭਾ ਹਲਕੇ ਦੇ ਵਿੱਚ ਸਰਗਰਮੀਆਂ ਵਧਾਈਆਂ ਹੋਈਆਂ ਨੇ।
Shiromani Akali Dal ਨੇ ਲੋਕ ਸਭਾ ਚੋਣਾਂ ਲਈ ਤਿਆਰੀ ਵਿੱਢੀ ਹੋਈ ਹੈ। ਖੁਦ ਸੁਖਬੀਰ ਬਾਦਲ Punjab ਬਚਾਓ ਯਾਤਰਾ ਕੱਢ ਰਹੇ ਨੇ। ਦੂਜੇ ਪਾਸੇ Harsimrat Kaur Badal ਨੇ ਵੀ ਬਠਿੰਡਾ ਹਲਕੇ 'ਚ ਲੋਕ ਮੇਲਿਆਂ ਦੇ ਪ੍ਰੋਗਰਾਮ ਸ਼ੁਰੂ ਕੀਤੇ ਹੋਏ ਨੇ। ਜਦੋਂ Harsimrat Badal ਨੂੰ ਅਕਾਲੀ ਉਮੀਦਵਾਰਾਂ ਬਾਰੇ ਸਵਾਲ ਹੋਇਆ ਤਾਂ ਉਹਨਾਂ ਦਾ ਜਵਾਬ ਕੁਝ ਇਸ ਤਰ੍ਹਾਂ ਦਾ ਰਿਹਾ।
ਅਕਾਲੀ ਦਲ ਦੇ ਹਰੇਕ ਉਮੀਦਵਾਰ ਨੂੰ ਮੇਰਾ ਖਿਆਲ ਸੁਖਬੀਰ ਜੀ ਨੇ ਦੱਸ ਦਿੱਤਾ ਹੈ। ਉਹ ਜ਼ਮੀਨੀ ਪੱਧਰ 'ਚ ਇੱਕ ਕੰਮ ਆਪਣਾ ਉਹਨਾਂ ਦਾ ਸ਼ੁਰੂ ਹੈ। ਜਦ ਪਾਰਟੀ ਦਾ ਫੈਸਲਾ ਹੋਊਗਾ, ਐਲਾਨ ਦਿੱਤੇ ਜਾਣਗੇ।
ਤੁਹਾਨੂੰ ਵੀ ਦੱਸਤਾ ਜੀ ਕਿ ਤੁਸੀਂ ਵੀ ਕੈਂਡੀਡੇਟ ਹੈਗੇ ਹੋ?
ਪਤਾ ਨਹੀਂ।
ਨਹੀਂ, ਤੁਸੀਂ ਕਹਿ ਰਹੇ ਹੋ ਕੈਂਡੀਡੇਟ ਨੂੰ ਦੱਸ ਦਿੱਤਾ ਹੈਗਾ।
ਬਾਕੀਆਂ ਨੂੰ ਦੱਸਿਆ, ਮੈਨੂੰ ਨਹੀਂ ਦੱਸਿਆ।
ਅੱਛਾ, ਤੁਹਾਨੂੰ ਵੀ ਦੱਸਿਆ ਜੀ।
ਨਹੀਂ, ਬਾਦਲ ਸਾਹਿਬ ਦੀ ਘਾਟ ਜਿੱਥੇ ਪੂਰੇ Punjab ਨੂੰ ਮਹਿਸੂਸ ਹੋ ਰਹੀ ਹੈ, ਸਾਡੇ ਪਰਿਵਾਰ ਨੂੰ ਤਾਂ ਬਹੁਤ ਹੀ ਜ਼ਿਆਦਾ, ਤੇ ਖਾਸ ਤੌਰ ਤੇ ਇਹਨਾਂ ਚੋਣਾਂ 'ਚ ਹਮੇਸ਼ਾ ਮੇਰੀ ਜਿੰਨੀ ਵੀ ਚੋਣਾਂ ਸੀਗੀਆਂ ਉਹਨਾਂ ਦੇ ਆਸ਼ੀਰਵਾਦ ਤੋਂ ਸ਼ੁਰੂ ਹੁੰਦੀ ਸੀ ਤੇ ਉਹ ਮੇਰੇ ਘਰ ਦੇ ਕੈਂਡੀਡੇਟ ਵੀ ਹੁੰਦੇ ਸੀ, ਤੇ ਉਹਨਾਂ ਦੀ ਘਾਟ ਹਮੇਸ਼ਾ ਹੀ ਮਹਿਸੂਸ ਹੁੰਦੀ ਹੈ। ਹਰ ਪੱਖੋਂ, ਹਰ ਚੀਜ਼, ਕਿਸੇ ਚੀਜ਼ ਦਾ ਸਲਾਹ ਮਸ਼ਵਰਾ ਲੈਣਾ ਹੈ, ਉਹਨਾਂ ਦਾ ਤਜਰਬਾ ਇੰਨਾ ਵੱਡਾ ਸੀ 70 ਸਾਲਾਂ ਦਾ ਕਿ ਕਿਹੜੀ ਚੀਜ਼ ਦਾ ਕੀ ਅਸਰ ਹੋਊਗਾ, ਕਿਹੜੇ ਕੰਮ ਨੂੰ ਕਿਵੇਂ ਕਰਨਾ ਹੈ, ਇੱਕ ਇੱਕ ਚੀਜ਼ ਦਾ ਉਹ ਸੁਮੱਤ ਬਖਸ਼ਦੇ ਸੀ। ਲੋਕਾਂ ਦੇ ਨਾਲ ਕਿਵੇਂ ਵਿਚਰਨਾ ਹੈ, ਕਿਹੋ ਜਿਹੀ ਸ਼ਬਦਾਵਲੀ ਦੀ ਆਪਾਂ ਗੱਲ ਕਰ ਰਹੀ ਹੈ, ਅੱਜ ਮਰਿਆਦਾ ਵਿਧਾਨ ਸਭਾ ਦੀ ਕਿਸ ਸਤਰ 'ਚ ਆ ਗਈ ਹੈ, ਤੇ ਇਹੀ ਲੋਕ ਜਦ ਬਾਦਲ ਸਾਹਿਬ ਦੇ ਮਗਰ ਪੈਂਦੇ ਸੀ, ਉਹ ਕਿਸ ਨਮਰਤਾਈ ਦੇ ਨਾਲ ਉਹਨਾਂ ਲੋਕਾਂ ਨੂੰ ਜਵਾਬ ਵੀ ਦੇ ਦਿੰਦੇ ਸੀਗੇ ਤੇ ਮਾਹੌਲ ਵੀ ਠੰਡਾ ਕਰ ਦਿੰਦੇ ਸੀ। ਬਹੁਤ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ, ਬਹੁਤ ਉਹਨਾਂ ਦੀ ਘਾਟ ਮਹਿਸੂਸ ਹੁੰਦੀ।